ਕਰ ਲਈ ਸਫਾਈ?
ਹਾਂਜੀ, ਮੈਂ ਕਿਹਾ ਚੱਲ ਥੋੜੀ ਬਹੁਤੀ ਕਰ ਲਈਏ।
ਠੀਕ।
ਅੱਛਾ, ਗਏ ਸੀ ਮੰਮੀ ਵੱਲ?
ਇੱਧਰ ਆ, ਉੱਥੇ ਬੈਠ, ਤੈਨੂੰ ਦੱਸਾਂ ਕੀ ਕੀ ਕਿਹਾ ਮੰਮੀ ਨੇ।
ਠੀਕ ਆ।
ਮੰਮੀ ਨੇ ਤਾਂ ਸਿੱਧੀ ਨਾ ਕੀਤੀ।
ਹਾਂ।
ਜਿਹੜੀ ਤੈਨੂੰ ਮੈਂ ਗੱਲ ਦੱਸੀ, ਉਹੀ ਹੋਇਆ ਫੇਰ ਕੰਮ।
ਅੱਛਾ। ਮੈਨੂੰ ਨਹੀਂ ਪਤਾ, ਮੈਂ ਨਾ ਨੌਕਰੀ ਕਰਨੀ ਆ।
ਯਾਰ ਨੌਕਰੀ ਕਰਨੀ ਕਹੀ ਜਾਂਦੀ ਆ, ਉਹ ਜਿਹੜੀ ਉਹਨਾਂ ਨੇ ਗੱਲ ਕਹੀ ਉਹ ਤਾਂ ਸੁਣ ਲਾ।
ਕੀ ਕਿਹਾ?
ਉਹਨਾਂ ਨੇ ਕਿਹਾ ਵਾ ਕਿ ਪਹਿਲਾਂ ਘਰ ਦੇ ਕੰਮ ਸਿੱਖ ਲਾ, ਫਿਰ ਨੌਕਰੀ ਕਰਨੀ ਆ।
ਕੋਈ ਨਹੀਂ, ਘਰ ਦੇ ਕੰਮ ਵੀ ਸਿੱਖੇ ਜਾਣਗੇ। ਮੇਰੀ ਸੁਣ ਲਓ ਗੱਲ, ਜੇ ਮੰਮੀ ਨੇ ਨਾ ਨੌਕਰੀ ਨਹੀਂ ਨਾ ਕਰਨ ਦੇਣੀ ਤੇ ਅੱਡ ਕਰ ਦੇਣ ਫਿਰ।
ਅੱਡ ਕਰ ਦੇਣ? ਇਹ ਕਿੱਦਾਂ ਦੀ ਗੱਲ ਕਰਨ ਡਈ ਆ?
ਆਹੋ, ਦੋ ਜਾਣਿਆਂ ਦੀ ਰੋਟੀ ਆ, ਪਕਾ ਲਾਂਗੀ ਮੈਂ, ਤਨਖਾਹ ਤੇ ਮੈਂ ਲੈਣੀ ਆ। ਕਦੀ ਬੰਦਾ ਬਾਹਰੋਂ ਖਾ ਲੈਂਦਾ, ਕਦੀ ਘਰ ਬਣਾ ਲੈਂਦਾ।
ਨਹੀਂ, ਮੇਰੀ ਗੱਲ ਸੁਣ, ਅੱਡ ਹੋਣ ਵਾਲਾ ਤੇਰੇ ਦਿਮਾਗ 'ਚ ਕਿੱਥੋਂ ਖਿਆਲ ਆ ਗਿਆ?
ਮੈਨੂੰ ਨਹੀਂ ਪਤਾ, ਏਦਾਂ ਮੈਂ ਨੌਕਰੀ ਕਰਨੀ ਹੈ।
ਯਾਰ ਨੌਕਰੀ ਕਰਨੀ ਗੱਲ ਵੱਖਰੀ ਆ, ਪਰ ਅੱਡ ਦੀ ਗੱਲ ਕਿੱਥੋਂ ਆ ਗਈ ਆ?
ਮੈਂ ਤੁਹਾਨੂੰ ਕਹਿਣ ਨਹੀਂ ਆ, ਹਜੇ ਮੈਂ ਤੁਹਾਡੇ ਨਾਲ ਹੀ ਗੱਲ ਕੀਤੀ ਹੈ ਕਿ ਤੁਸੀਂ ਜਾ ਕੇ ਗੱਲ ਕਰੋਗੇ।
ਤੇ ਤੂੰ ਮੇਰੇ ਨਾਲ ਗੱਲ ਕੀਤੀ, ਮੈਨੂੰ ਫੇਰ ਜਾ ਕੇ ਗੱਲ ਕਰਨੀ ਪੈਣੀ ਹੈ, ਫੇਰ ਗਾਲਾਂ ਪਵਾਉਣੀਆਂ ਵਾ।
ਤੇ ਯਾਰ ਕਰੋ ਗੱਲ, ਮੈਨੂੰ ਕਾਹਤੋਂ ਕਹਿੰਦੇ? ਇੱਕ ਦਿਨ ਇਹਦੇ ਸਿਆਪੇ ਨਹੀਂ ਖਤਮ ਹੁੰਦੇ, ਕਦੀ ਭਾਬੀ ਨਹੀਂ ਮੰਨਦੀ, ਕਦੀ ਵੀਰਾ ਨਹੀਂ ਮੰਨਦਾ, ਕਦੀ ਇੱਕ ਚਵਲ ਉਹ ਲਿਆ ਕੇ ਬਿਠਾਈ ਹੈ ਇੱਥੇ, ਉਹ ਨਹੀਂ ਮੰਨਦੀ।
ਅਜੇ ਤੇ ਮੈਂ ਹੁਣ ਪੁੱਛ ਕੇ ਆਇਆ। ਓ ਯਾਰ ਮੇਰੀ ਗੱਲ ਸੁਣ, ਅਜੇ ਤੇ ਮੈਂ ਹੁਣ ਗਾਲਾਂ ਖਾ ਕੇ ਆਇਆ।
ਮੈਨੂੰ ਨਹੀਂ ਪਤਾ, ਜਾ ਕੇ ਨਾ ਮੰਮੀ ਨਾਲ ਗੱਲ ਕਰੋ, ਤੇ ਜੇ ਮੰਮੀ ਨਹੀਂ ਮੰਨਦੇ ਨਾ ਤੇ ਮੈਂ ਇਹਨਾਂ ਦੇ ਬਰਖਲਾਫ ਹੋ ਕੇ ਨਾ ਨੌਕਰੀ ਕਰਨੀ, ਮਤਲਬ ਕਰਨੀ ਹੈ।
ਤੂੰ ਤੇ ਬੜੀ ਛੇਤੀ ਕਹਿ ਤਾ ਕਿ ਮੰਮੀ ਨਾਲ ਗੱਲ ਕਰ ਲਓ, ਪਰ ਮੈਂ ਨਹੀਂ ਹੁਣ ਗੱਲ ਕਰਨੀ ਕੋਈ ਵੀ। ਜੇ ਤੈਨੂੰ ਜ਼ਿਆਦਾ ਖਿਆਈ ਹੈ ਨਾ ਤਾਂ ਤੂੰ ਆਪ ਜਾ ਗੱਲ ਕਰ ਲੈ।
ਮੈਂ ਕਿੱਦਾਂ ਗੱਲ ਕਰ ਲਾਂ? ਅੱਗੇ ਉਹ ਪਤਾ ਨਹੀਂ ਕਿਹੜੇ ਮੂੰਹ ਨਾਲ ਬੋਲਣਾ। ਅੱਗੇ ਕਿਹੜੀ ਮੰਮੀ ਬੜਾ ਮਿੱਠਾ ਬੋਲਦੀ ਆ, ਕੱਢਦੀ ਤੇ ਮਿਰਚਾਂ ਹੀ ਆ ਮੂੰਹ ਚੋਂ।
ਜਦੋਂ ਘਰ ਦੇ ਕੰਮ ਕਾਰ ਨਹੀਂ ਕਰਨੇ ਤਾਂ ਅਗਲੇ ਨੇ ਫਿਰ ਔਖਾ ਤੇ ਹੋਣਾ ਹੀ ਆ।
ਮੇਰੀ ਗੱਲ ਸੁਣੋ, ਜੇ ਨਹੀਂ ਨਾ ਮੰਨਦੇ ਹੈਗੇ ਤੇ ਕੋਈ ਨਹੀਂ, ਨੌਕਰੀ ਤੇ ਮੈਂ ਕਰਨੀ ਆ। ਨਾਲੇ ਮੇਰੀ ਸੁਣੋ ਗੱਲ, ਤੁਸੀਂ ਡਰਦੇ ਕਾਹਦੇ ਵਾਸਤੇ ਹੋ? ਤੁਸੀਂ ਤੇ ਇੰਨੇ ਡਰਪੋਕ ਹੋ, ਇਹਨਾਂ ਕੋਲ ਡਰ ਡਰ ਕੇ ਤੁਸੀਂ ਜੀਂਦੇ ਹੋ। ਵਿਆਹ ਤੋਂ ਪਹਿਲੇ ਕੀ ਕਰਦੇ ਹੁੰਦੇ ਸੀ?
ਉਹ ਯਾਰ ਡਰ ਕੇ ਨਹੀਂ ਜੀਣ ਡਿਆ ਮੈਂ, ਡਰ ਕੇ ਨਹੀਂ ਗਾ ਜੀਣ ਡਿਆ। ਮੈਨੂੰ ਪਤਾ ਵਾ ਵੀ ਪਿਓ ਮਰਨ ਤੋਂ ਬਾਅਦ ਮੈਨੂੰ ਮੇਰੇ ਭਰਾ ਨੇ ਤੇ ਮੇਰੀ ਮੰਮੀ ਨੇ ਕਿੱਦਾਂ ਪਾਲਿਆ।
ਤੇ ਉਹ ਤੇ ਯਾਰ ਕੋਈ ਨਹੀਂ, ਸਾਰੇ ਕਰਦੇ ਆ।
ਯਾਰ ਸਾਰੇ ਕਰਦੇ ਤਾਂ ਹੈਗੇ, ਮੈਂ ਉਹਨਾਂ ਦੇ ਕੀਤੇ ਹੋਏ ਅਹਿਸਾਨ ਦੱਸ ਕਿੱਦਾਂ ਭੁੱਲ ਜਾ? ਤੂੰ ਤੇ ਕੱਲ ਦੀ ਵਿਆਹੀ ਹੈ ਜੀ, ਤੇ ਮੈਨੂੰ ਹੁਣ ਕਹਿਣ ਡਈ ਆ ਵੀ ਅੱਡ ਹੋ ਜਾਈਏ।
ਤੇ ਕੋਈ ਨਹੀਂ, ਸਾਰੀ ਦੁਨੀਆ ਅੱਡ ਹੁੰਦੀ ਆ, ਅਸੀਂ ਕਿਹੜੇ ਅਲੋਕਾਤ ਦੇ ਅੱਡ ਹੋਣ ਲੱਗੇ, ਇਹ ਤੇ ਬਣੇ ਆ।
ਜਿਹੜੇ ਅੱਡ ਹੋਏ ਆ ਨਾ, ਜਿਹੜੇ ਅੱਡ ਹੋਏ ਆ ਨਾ, ਉਹਨਾਂ ਤੇ ਜਾ ਕੇ ਹਾਲਤ ਵੇਖ ਕੀ ਬਣੀ ਆ।
ਕੋਈ ਨਹੀਂ, ਨੌਕਰੀ ਕਰ ਲਾਂਗੇ, ਸਭ ਸੈੱਟ ਹੋ ਜਾਣਾ, ਆਪਣਾ ਘਰ ਵੀ ਬਣਾ ਲਾਂਗੇ, ਸਾਰਾ ਕੁਝ ਹੀ ਹੋ ਜਾਣਾ।
ਯਾਰ ਨੌਕਰੀ ਤੇ ਤੂੰ ਕਹਿਣ ਡਈ ਆ, ਨੌਕਰੀ ਤੇ ਐ ਕਹਿਣ ਡਈ ਆ ਵੀ ਜਿੱਦਾਂ ਤੈਨੂੰ ਰੁਪਈਆ ਲੱਖ ਹੁਣੇ ਮਿਲ ਜਾਣਾ ਵਾ ਨਾਲ ਦੀ ਨਾਲ ਹੀ।
ਤੇ ਚਲੋ ਕੋਈ ਗੱਲ ਨਹੀਂ, ਜੇ ਇੱਕ ਸਕੂਲ ਵਾਲੇ ਨਹੀਂ ਦੇਣਗੇ, 50 ਸਕੂਲ ਹੈ ਨੌਕਰੀ ਵਾਸਤੇ।
ਉਹ ਯਾਰ ਹੈਗੇ, ਮੈਂ ਤੇਰੀ ਗੱਲ ਮੰਨਦਾ ਵਾਂ, ਪਰ ਮੈਨੂੰ ਗੱਲ ਸੁਣ, ਇਹ ਕਿਹੜੀ ਪਰਮਾਨੈਂਟ ਰਹਿਣੀ ਹੈ?
ਸਕੂਲ ਕਿਹੜੇ ਇੱਥੇ ਹੈ ਨਹੀਂ ਹੈ?
ਨੌਕਰੀ ਪਰਮਾਨੈਂਟ ਵਾ ਇਹ?
ਕੋਈ ਗੱਲ ਨਹੀਂ, ਇੱਕ ਨਹੀਂ ਤੇ ਦੂਜਾ ਨਹੀਂ ਤੇ ਤੀਜਾ ਨਹੀਂ, ਸਕੂਲ ਵਾਧੂ ਆ ਨੌਕਰੀ ਵਾਸਤੇ।
ਮੈਨੂੰ ਨਹੀਂ ਲੱਗਦਾ ਤੇਰੇ ਖਾਨੇ ਗੱਲ ਪੈਣੀ ਹੈ।
ਮੈਂ ਨਾ ਨੌਕਰੀ ਕਰਨੀ ਤੇ ਕਰਨੀ ਆ, ਮੈਨੂੰ ਨਹੀਂ ਪਤਾ ਤੁਸੀਂ ਗੱਲ ਕਿੱਦਾਂ ਕਰਨੀ ਆ, ਕਿੱਦਾਂ ਨਹੀਂ ਕਰਨੀ ਆ, ਗੱਲ ਜਾ ਕੇ ਕਰੋ। ਤੁਸੀਂ ਤੇ ਨਾ ਕਾਹੇ ਜੋਗੇ ਨਹੀਂ ਹੈਗੇ।
ਤੂੰ ਮੈਨੂੰ ਬਾਰ-ਬਾਰ ਜੋ ਕਹੀ ਜਾਣ ਡਈ ਆ ਗੱਲ ਕਰੋ ਗੱਲ ਕਰੋ, ਇਦਾਂ ਕਰ ਆਪ ਜਾ ਗੱਲ ਕਰ ਲੈ।
ਮੈਂ ਨਹੀਂ ਕਿਸੇ ਨਾਲ ਗੱਲ ਕਰਨੀ, ਕਰਨੀ ਤਾਂ ਕਰੋ।
ਖਬਰਦਾਰ ਜੇ ਮੈਨੂੰ ਦੁਬਾਰਾ ਕਿਹਾ ਗੱਲ ਕਰਨ ਵਾਸਤੇ।
ਆ ਜਾਓ ਜਾਓ। ਇੱਕ ਨਾ ਇਹ ਬੰਦਾ ਨਾ ਕਾਹੇ ਜੋਗਾ ਨਹੀਂ ਹੈਗਾ, ਦੱਸ ਜਨਾਨੀ ਦਾ ਸਟੈਂਡ ਵੀ ਨਹੀਂ ਲੈ ਸਕਦਾ, ਬਸ ਘਰਦਿਆਂ ਨੇ ਕਹਿਣਾ, ਮੰਮੀ ਨੇ ਜੋ ਕਹਿਤਾ ਉਹ ਪੱਥਰ ਤੇ ਲਕੀਰ ਹੈ।
ਲੈ ਸਾਰੇ ਗਮਲੇ ਵਿਹਲੇ ਹੋ ਗਏ ਆ, ਇੱਕੋ ਹੀ ਬੂਟਾ ਰਹਿ ਗਿਆ ਵਿਚਾਰਾ, ਗਾੜੀ ਫਲ ਪੈਣ ਡਿਆ।
ਕੀ ਵੇਖਣ ਡਈ ਆ ਪੁੱਤ ਇੱਥੇ?
ਮੈਂ ਮੰਮੀ ਕੀ ਵੇਖਣਾ ਵਾ, ਆ ਵੇਖਣ ਡਈ ਆ ਵੀ ਸਾਰੇ ਬੂਟੇ ਸੁੱਕ ਸੱਕ ਗਏ ਆ, ਇਹੋ ਹੀ ਰਹਿ ਗਿਆ ਵਾ, ਇਹਨੂੰ ਡਿਆ ਗਾੜੀ ਫਲ ਪੈਣ।
ਹਾਂ। ਆਹੋ ਆਹੋ, ਉਹ ਸੁੱਕ ਗਏ ਵਿਚਾਰੇ ਸਾਰੇ। ਚੱਲ ਕੋਈ ਨੀ, ਹੋਰ ਲੱਗ ਜਾਣਗੇ।
ਆਹੋ।
ਮੈਂ ਤੈਨੂੰ ਅੰਦਰ ਲੱਭਦੀ ਆਈ ਆ, ਉਰੇ ਆ ਮੇਰੀ ਗੱਲ ਸੁਣ।
ਕੰਮ 'ਚ ਕੋਈ?
ਆਹੋ।
ਮੰਮੀ ਕਿਹੜਾ ਕੰਮ ਆ?
ਬਹਿ ਜਾ ਇੱਥੇ, ਤੈਨੂੰ ਦੱਸਣੀ ਆ ਕੰਮ। ਮੈਂ ਕਿਹਾ ਉਹਨੇ ਬੜੀ ਦੀਪ ਨੇ ਅੰਦਰ ਰੌਲੀ ਪਾਈ ਸੀ।
ਕੀ ਆਂਦੀ ਆ?
ਆਪਣੇ ਘਰ ਵਾਲੇ ਨਾਲ ਲੱਗੀ ਸੀ ਤੇ ਮੈਂ ਤੇ ਸੁਣਿਆ ਉੱਥੇ ਬਾਹਰ ਬੈਠੀ ਨੇ।
ਹਾਂ।
ਆਂਦੀ ਆ ਵੀ ਮੈਂ ਨੌਕਰੀ ਕਰਨੀ ਕਰਨੀ ਆ।
ਅੱਛਾ।
ਜੋ ਮਰਜ਼ੀ ਹੋਏ, ਤੇ ਮੇਰੇ ਕੋਲ ਨੀ ਘਰ ਦੇ ਕੰਮ ਕੁੰਮ ਹੁੰਦੇ ਚੌਂਕੇ ਦੇ, ਤੇ ਮੈਂ ਕਰਨੀ ਆ ਨੌਕਰੀ। ਮੇਰੇ ਮਾਂ ਪਿਓ ਨੇ ਪੈਸੇ ਲਾਏ, ਕੋਰਸ ਕਰਾਏ, ਇੰਨਾ ਕੁਛ ਕੀਤਾ, ਤੇ ਕੀ ਗੱਲ ਮੈਨੂੰ ਰੋਟੀਆਂ ਪਕਾਉਣ ਵਾਸਤੇ ਉਹਨੇ ਕਰਾਏ ਸੀ ਉਹਨਾਂ ਨੇ।
ਅੱਛਾ।
ਤੇ ਮੈਂ ਏਦਾਂ ਵਾਂ ਵੀ ਤਨਖਾਹ ਲਵਾਂਗੀ, ਜੀ ਕਰੇ ਕਿਸੇ ਦੇ ਘਰ ਪਕਾ ਲਈ ਤੇ ਜੀ ਕਰੇ ਬਾਹਰੋਂ ਖਾ ਲਈ, ਤੇ ਜੋ ਮਰਜ਼ੀ ਹੋਵੇ ਆਪਣੀ ਮਾਂ ਨੂੰ ਕਹਿ, ਮੰਮੀ ਨੂੰ, ਵੀ ਮੈਂ ਉਹਨੇ ਨੌਕਰੀ ਕਰਨੀ ਆ, ਉਹ ਨੀ ਮੰਨਦੀ ਘਰ ਦੇ ਕੰਮ ਵੱਲੋਂ। ਹੁਣ
ਮੰਮੀ ਇਹ ਤਾਂ ਦੋਵਾਂ ਜੀਆਂ ਦੀ ਸਲਾਹ ਹੋਊ ਤੇ ਫੇਰ ਹੀ ਆ।
ਪਰ ਉਹ ਤੇ ਹਾਲੀ ਨਾ ਹੀ ਕਰਨ ਡਿਆ ਸੀ।
ਅੱਛਾ।
ਉਹ ਕਹਿੰਦਾ ਵੀ ਮੈਂ ਨੀ ਕਹਿਣੀ ਇਹ ਗੱਲ, ਤੂੰ ਆਪੇ ਹੀ ਕਹਿ ਲਾ।
ਠੀਕ ਆ।
ਤੂੰ ਆਪੇ ਮੰਮੀ ਨੂੰ ਪੁੱਛ ਲੈ, ਮੈਂ ਨੀ ਪੁੱਛਣਾ।
ਅੱਛਾ।
ਨੌਕਰੀ ਵੱਲੋਂ। ਤੇ ਫੇਰ ਉਹ ਗਾੜੀ ਆਂਦੀ ਆ ਵੀ ਤੂੰ ਡਰਨਾ ਵਾ, ਤੂੰ ਪੁੱਛਦਾ ਨੀ, ਤੂੰ ਗੱਲ ਨੀ ਕਰਦਾ, ਤੂੰ ਮੇਰੀ ਸਾਈਡ ਨੀ ਲੈਂਦਾ, ਏਦਾਂ ਕਰਦੀ ਫਿਰ ਗਾੜੀ ਉਹਦੇ।
ਦੱਸ ਹੁਣ ਇਸ ਗੱਲ ਦਾ ਕੀ ਹੱਲ ਨਿਕਲਣਾ ਚਾਹੀਦਾ ਵਾ?
ਆਹੋ, ਉਹ ਤੇ ਮੈਂ ਸੋਚਣ ਡਈ, ਤੇਰੇ ਨਾਲ ਤਾਂ ਹੀ ਗੱਲ ਕਰਨ ਆਈ ਆ ਸਲਾਹ ਵੀ ਇਹਦਾ ਹੁਣ ਕੀ ਹੱਲ ਕੱਢੀਏ, ਕੀ ਕਰੀਏ ਹੁਣ।
ਮੰਮੀ ਤੁਸੀਂ ਸਿਆਣੇ ਜੇ, ਵੇਖ ਲਓ ਜਿੱਦਾਂ ਕਰਨੀ ਆ, ਬਾਕੀ ਆਪਣੇ ਮੁੰਡੇ ਨਾਲ ਵੱਡੇ ਨਾਲ ਸਲਾਹ ਕਰ ਲਓ ਵੀ ਆਹ ਗੱਲ ਕਹਿਣ ਡਈ ਆ। ਸਕੂਲ ਲੱਗਣਾ ਵਾ, ਸਕੂਲ ਵਿੱਚ ਸਾਰਾ ਦਿਨ ਜਾ ਕੇ ਬਹਿਣਾ ਪੈਣਾ ਵਾ। ਜਿਉਂ 8 ਵਜੇ ਤੋਂ ਜਾਊਗੀ ਨਾ, 3 ਵਜੇ ਤੱਕ ਫਾਈਲ ਲੱਗੂਗੀ, ਆਣ ਕੇ ਫੇਰ ਘਰ ਦਾ ਕੰਮ ਥੋੜਾ ਬਹੁਤਾ ਅਕਸਰ ਕਰਨਾ ਹੀ ਪੈਣਾ। ਸਵੇਰੇ ਇਹਨੇ ਕਹਿਣਾ ਮੈਂ ਸਵਖਤੇ ਉੱਠ ਕੇ ਤਿਆਰ ਹੋ ਕੇ ਮਸਾਂ ਮੇਰੇ ਕੋਲ ਜਾਇਆ ਹੀ ਜਾਂਦਾ ਵਾ, ਕਿਹੜਾ ਇਹਦਾ ਟਿਫਨ ਪੈਕ ਕਰਕੇ ਦਊਗਾ? ਫੇਰ ਸ਼ਾਮਾਂ ਨੂੰ ਵੀ ਕਹਿਣਾ ਵਾ ਮੇਰੇ ਆਉਂਦੇ ਨੂੰ ਪੱਕੀ ਪਕਾਈ ਹੋਵੇ। ਇੰਨਾ ਕੰਮ ਤਾਂ ਨਹੀਂ ਮੰਮੀ ਹੁੰਦਾ, ਆਣ ਕੇ ਵੀ ਕੁਛ ਨਾ ਕੁਛ ਹੱਡ ਹਿਲਾਉਣੇ ਹੀ ਪੈਣੇ ਆ। ਰੋਟੀ ਖਾਣੀ ਆ, ਜੇ ਮੈਂ ਆਟਾ ਗੁੰਨ ਕੇ ਫੁਲਕੇ ਲਾਉਂ, ਸਬਜ਼ੀ ਬਣਾਉਣੀ ਪੈਣੀ ਆ। ਜੇ ਮੈਂ ਸਬਜ਼ੀ ਬਣਾ ਲੂੰਗੀ ਤੈਨੂੰ ਫੁਲਕੇ ਲਾਉਣੇ ਪੈਣੇ ਆ। ਇਹ ਤਾਂ ਕੰਮ ਵੰਡ ਵਰਤ ਕੇ ਆ ਨਾ। ਜੇ ਹੁਣ ਕਵੇ ਵੀ ਮੈਂ ਜਾ ਕੇ ਨੌਕਰੀ ਕਰਾਂ ਤੇ ਤੂੰ ਘਰ ਦਾ ਕੰਮ ਕਰ, ਤੇ ਫਿਰ ਇਹ ਵੀ ਕੰਮ ਤੇ ਔਖਾ ਵਾ ਨਾ। ਹਾਂ, ਜੇ ਉਹਨੇ ਨੌਕਰੀ ਕਰਨੀ ਆ ਨਾ ਤੇ ਘਰ ਦਾ ਕੰਮ ਉਹਨੂੰ ਕਰਨਾ ਪਊਗਾ, ਇਹ ਨਹੀਂ ਵੀ ਦੀਦੀ ਦੇ ਸਿਰ ਤੇ ਸੁੱਟ ਕੇ ਸਾਰਾ ਤੇ ਮੈਂ ਚਲ ਜਾ। ਮੰਮੀ ਜੀ ਜਦੋਂ ਮੈਂ ਇਕੱਲੀ ਹਾਂ ਮੈਂ ਕਰਦੀ ਰਹੀ ਹਾਂ, ਹੁਣ ਇਹ ਆਈ ਆ ਤੇ ਇਹਦਾ ਕੋਈ ਫਰਜ਼ ਨਹੀਂ ਬਣਦਾ ਵੀ ਮੈਂ ਵੀ ਦੀਦੀ ਦੇ ਨਾਲ ਹੱਥ ਹੁੱਥ ਪਵਾਵਾਂ? ਨਾ ਮੈਨੂੰ ਇਸ ਕੰਮ ਦੀ ਵੀ ਨਹੀਂ ਜਾਚ, ਮੈਨੂੰ ਇਸ ਕੰਮ ਦੀ ਵੀ ਨਹੀਂ ਜਾਚ, ਤੂੰ ਉੱਥੇ ਕਿੱਦਾਂ ਸਾਰੀਆਂ ਜਾਚਾਂ ਸੀ ਇਹਨੂੰ?
ਇਹ ਪਤਾ ਕੀ ਚਾਹੁੰਦੀ ਆ, ਇਹਦੇ ਦਿਲ 'ਚ ਇਹ ਗੱਲ ਆ ਵੀ ਸਵੇਰੇ ਮੈਂ ਸਵੇਰੇ ਉੱਠੀ, ਆਪਣਾ ਨਹਾਤੀ ਧੋਤੀ, ਤਿਆਰ ਹੋਈ ਤੇ ਸਕੂਲੇ ਚਲ ਗਈ ਹੈਂ, ਤੇ ਰੋਟੀ ਪਾਣੀ ਤੇ ਮੈਨੂੰ ਪੱਕਿਆ ਮਿਲ ਜਾਣਾ, ਤੇ ਸ਼ਾਮਾਂ ਨੂੰ ਫੇਰ ਆਵਾਂਗੀ, ਆਉਂਦਿਆਂ ਨੂੰ ਫੇਰ ਉਹਨੇ ਤੇ ਕਰ ਹੀ ਲੈਣਾ ਵਿਚਾਰੀ ਨੇ, ਤੇ ਚੱਲ ਮੈਂ ਤੇ ਰਮਾਨ ਨਾਲ ਟਈਏ ਵਰਗੀ ਆਣ ਕੇ ਘੜੀ ਰੈਸਟ ਕਰਕੇ ਤੇ ਮੁੜ ਕੇ ਰੋਟੀ ਪਾਣੀ ਪਾਇਆ ਤੇ ਖਾ ਲਿਆ। ਪਰ ਇਹ ਕੰਮ ਇਹਦੇ ਵਾਸਤੇ ਚੰਗਾ ਨਹੀਂ ਤੇ ਨਾ ਮੈਂ ਹੋਣ ਦੇਣਾ ਹੀ। ਤੂੰ ਬੜਾ ਕੰਮ ਧੀਏ ਕੀਤਾ, ਹੁਣ ਤੇਰੇ ਸਿਰ ਤੇ ਮੈਂ ਕਿੰਨਾ ਕੁ ਬੋਝ ਪਾਈ ਜਾਵਾਂ।
ਮੰਮੀ ਜਾਂ ਤੇ ਪਹਿਲਾਂ ਕਿਤੇ ਪੜ੍ਹਾਉਂਦੀ ਹੋਵੇ ਨਾ ਤੇ ਫੇਰ ਅਸੀਂ ਕਹੀਏ ਵੀ ਕੋਈ ਗੱਲ ਨਹੀਂ, ਇਹਦੀ ਰੂਟੀਨ ਬਣੀ ਆ, ਇਹਨੂੰ ਲਵਾ ਦਿਓ ਕਿਸੇ ਸਕੂਲੇ।
ਹਾਂ।
ਚੱਲ ਤਾਂ ਵੀ ਕੋਈ ਨਹੀਂ, ਜੇ ਇੱਥੇ ਕੰਮ ਧੰਦਾ ਕਰਵਾਵੇ ਤੇ ਮੈਂ ਕਹਾਂ ਕੋਈ ਗੱਲ ਨਹੀਂ, ਲਿਆ ਕੇ ਤੇ ਤਨਖਾਹ ਤੁਹਾਡੇ ਹੱਥ ਤੇ ਰੱਖੂਗੀ, ਕੀ ਪਤਾ ਵੀ ਦੇਣੀ ਆ ਤੁਹਾਨੂੰ ਤਨਖਾਹ ਕਿ ਨਹੀਂ।
ਹੂੰ।
ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਿੰਨੀ ਕੁ ਤਨਖਾਹ ਵਾ? 4000 ਲੱਲੂ, ਹੱਦ 5 ਲੱਲੂ। ਜੇ 5000 ਰੁਪਇਆ ਤਨਖਾਹ ਲਊ, ਰੋਜ਼ ਲੀੜਾ ਕੱਪੜਾ ਵੀ ਨਵਾਂ ਚਾਹੀਦਾ ਵਾ। ਜੇ ਉੱਥੇ ਮੈਡਮਾਂ ਵਿੱਚ ਬਹਿਣਾ ਵਾ ਨਾ, ਉੱਥੇ ਪੈਸੇ ਖਰਚਣੇ ਵੀ ਪੈਣੇ ਆ। ਕਦੀ ਕਿਸੇ ਦੀ ਪਾਰਟੀ ਆ ਗਈ ਤੇ ਕਦੀ ਕਿਸੇ ਦੀ ਆ ਗਈ, ਤੇ ਬਚਣਾ ਇਹਨੂੰ ਕੀ ਝੁੰਗੇ ਵਿੱਚ 2000।
ਹੂੰ।
ਤੇ 2000 ਨੂੰ ਕੀ ਕਰੂਗੀ? ਸਾਰਾ ਦਿਨ ਸਿਰ ਖਪਾਈ ਕਰਕੇ ਆਇਆ ਕਰਨਾ।
ਆ ਤੇ ਉਹ ਕੀ ਸਾਨੂੰ ਇਹਨੇ ਦੇਣਾ ਤੇ ਕੀ ਇਹਨੇ ਰੱਖਣਾ, ਇਹ ਦੱਸ।
ਨਹੀਂ ਨਹੀਂ ਮੰਮੀ, ਸਾਨੂੰ ਨੀ ਕੱਖ ਵੀ ਮਿਲਣਾ। ਜਿੰਨੇ ਉਹਦੇ ਖਰਚੇ ਆ ਨਾ, ਉਹਦਾ ਆਪਣਾ ਖਰਚਾ ਪੂਰਾ ਹੋ ਜੇ ਬੜੀ ਫਤਿਹ ਨੀ ਗੀ।
ਮੁਸ਼ਕਲ ਆ ਇਹ ਤੇ, ਬੜੀ ਗੱਲ ਹੋ ਗਿਆ ਕੰਮ ਖਰਾਬ, ਕੀ ਕਰੀਏ ਹੁਣ, ਸਾਨੂੰ ਤੇ ਸਮਝ ਨਹੀਂ ਲੱਗਦੀ।
ਨਹੀਂ ਖਰਾਬ ਕਾਹਦਾ ਹੋ ਗਿਆ ਮੰਮੀ? ਤੁਸੀਂ ਸਿੱਧੀ ਉਹਦੇ ਨਾਲ ਗੱਲ ਕਰੋ ਵੀ ਕਿਹੜੀ ਨੌਕਰੀ ਕਰਨੀ ਆ, ਪੇਕਿਆਂ ਤੋਂ ਤੂੰ ਨੌਕਰੀ ਕਰਦੀ ਆਈ ਆ, ਇੱਥੇ ਆਣ ਕੇ ਨਾਸੀ ਤੂੰ ਦੇਣ ਡਈ ਆ।
ਉਹ ਹੁਣ ਮੈਨੂੰ ਪੁੱਛੇਗੀ ਤੇ ਫੇਰ ਮੈਂ ਕਵਾਂਗੀ ਨਾ।
ਉਹਨੂੰ ਪੁੱਛਣ ਦੀ ਕੀ ਲੋੜ ਵਾ, ਉਹ ਆਪਣੇ ਘਰ ਵਾਲੇ ਨੂੰ ਘਲਾ ਦਿੰਦੀ ਆ। ਦੂਜੀ ਗੱਲ ਇਹ ਆ ਵੀ ਜੇ ਮਾਂ ਪਿਓ ਦੇ ਪਿੱਛੇ ਮੰਨਦੀ ਹੁੰਦੀ ਤੇ ਇਹੋ ਕੰਮ ਹੀ ਕਰਦੀ, ਫਿਰ ਘਰਦਿਆਂ ਦੀ ਸਹਿਮਤੀ ਨਾਲ ਨਾ ਵਿਆਹ ਕਰਵਾਉਂਦੀ।
ਆਹ ਇਹੋ ਗੱਲ ਆ ਨਾ। ਨਹੀਂ ਨਹੀਂ,
ਉੱਥੇ ਵੀ ਆਪ ਹੁਦਰੀ ਹੋਈ ਰਹੀ ਤੇ ਇਹਦਾ ਇਰਾਦਾ ਵਾ ਵੀ ਹੁਣ ਇੱਥੇ ਆਈ ਆ ਤੇ ਇੱਥੇ ਵੀ ਆਪ ਹੁਦਰੀ ਹੋਵਾਂ।
ਹਾਂ
ਪਰ ਤੁਸੀਂ ਦੱਸ ਦਿਓ ਵੀ ਸਾਡੇ ਘਰ ਵਿੱਚ ਇਹ ਰਿਵਾਜ ਨਹੀਂ ਗੇ ਹੈਗੇ, ਇਹ ਫੈਸਲੇ ਜਿਹੜੇ ਆ ਨਾ ਅਸੀਂ ਮਾਂ ਪੁੱਤ ਹੀ ਲੈਂਦੇ ਹੁੰਦੇ ਆ।
ਆਹੋ ਠੀਕ ਆ ਕਿ ਤੂੰ ਹੁਣ ਆਪਣੀਆਂ ਮਰਜ਼ੀਆਂ ਚਲਾਉਣੀਆਂ ਤੇ ਆਪਣੀਆਂ ਮਰਜ਼ੀਆਂ ਆਹ ਨੀ ਤੇਰੀਆਂ ਚੱਲਣ ਦੇਣੀਆਂ।
ਬਸ ਬਸ, ਉਹਨੇ ਤੁਹਾਨੂੰ ਨੀ ਪੁੱਛਣਾ, ਉਹਨੇ ਘਰ ਵਾਲੇ ਨੂੰ ਘੱਲਣਾ ਤੇ ਤੁਸੀਂ ਸਿੱਧੇ ਜਾ ਕੇ ਉਹਦੇ ਨਾਲ ਗੱਲ ਕਰੋ।
ਆਹ
ਤੁਹਾਨੂੰ ਕਾਹਦਾ ਡਰ ਮਾਰਿਆ ਵਾ ਵੀ ਉਹਨੂੰ ਜੋ ਘੜੀ ਘੜੀ ਮੇਰੇ ਵੱਲ ਘੱਲਦੀ ਤੇ ਤੂੰ ਸਿੱਧਾ ਮੇਰੇ ਨਾਲ ਗੱਲ ਕਰ।
ਆਹੋ
ਕਿਹੜੇ ਸਕੂਲੇ ਪਤਾ ਕੀਤਾ, ਕਿੱਥੇ ਲੱਗਣਾ ਤੂੰ?
ਆਹ ਤੂੰ ਆਪੇ ਗੱਲ ਕਰ ਜਿਹੜੀ ਕਰਨੀ।
ਆਹੋ, ਜਾ ਕੇ ਤੇ ਉਹਦੇ ਨਾਲ ਕਰੋ ਤੁਸੀਂ ਗੱਲ।
ਆਹੋ ਏਦਾਂ ਹੀ ਕਰਨਾ ਪੈਣਾ, ਹੋਰ ਕੀ ਕਰਨਾ ਫਿਰ, ਇਹ ਤੇ ਓਲੇ ਓਲੇ ਕਰੀ ਜਾਂਦੀ ਗੱਲਾਂ ਉਹਦੇ ਨਾਲ।
ਆਹੋ, ਜੇ ਤੁਸੀਂ ਚੁੱਪ ਕੀਤੇ ਰਹੇ ਨਾ, ਇਹਨੇ ਚੜ ਜਾਣਾ ਜੇ ਸਿਰ ਤੇ।
ਇਹ ਤੇ ਗੱਲ ਹੈਗੀ ਆ।
ਆਹੋ, ਆਜੋ, ਨਾਲੇ ਤੁਸੀਂ ਰੋਟੀ ਖਾ ਲਓ ਤੇ ਨਾਲੇ ਕਰੋ ਉਹਦੇ ਨਾਲ ਗੱਲ।
ਚੱਲ ਹਾਂ ਚਲੋ ਠੀਕ ਆ, ਆਪ ਹੀ ਪੁੱਛ ਲੈਨੇ ਕੀ ਤੇਰਾ ਇਰਾਦਾ ਵਾ, ਕੀ ਤੂੰ ਕਰਨਾ ਵਾ, ਫਿਰ ਦੱਸੂਗੀ ਨਾ ਕੁਛ।
ਮੰਮੀ, ਰੋਟੀ ਬਣ ਗਈ ਹੈ, ਤੁਹਾਨੂੰ ਰੋਟੀ ਪਾ ਕੇ ਲਿਆ ਦਾਂ?
ਰੋਟੀ ਤੇ ਤੂੰ ਮੈਨੂੰ ਬਾਅਦ ਚ ਲਿਆਵੀਂ, ਪਹਿਲਾਂ ਮੇਰੀ ਗੱਲ ਸੁਣ।
ਹਾਂਜੀ ਹਾਂਜੀ।
ਤੂੰ ਉਹਨੂੰ ਮਗਰ ਲਾਇਆ ਮੁੰਡੇ ਨੂੰ, ਕਦੀ ਆਨੀ ਮੈਂ ਨੌਕਰੀ ਕਰਨੀ ਆ, ਕਦੀ ਆਨੀ ਮੈਂ ਕੁਛ ਕਰਨਾ ਵਾ, ਜਾ ਜਾ ਕੇ ਮੰਮੀ ਨੂੰ ਪੁੱਛ, ਫਲਾਣੇ ਨੂੰ ਪੁੱਛ, ਤੇ ਤੂੰ ਮੈਨੂੰ ਸਿੱਧਾ ਹੀ ਪੁੱਛ ਕਿਹੜੀ ਨੌਕਰੀ ਕਰਨੀ ਆ।
ਮੰਮੀ, ਮੈਂ ਸੋਚਿਆ ਕਿ ਇੰਨੀ ਪੜ੍ਹਾਈ ਕੀਤੀ ਆ ਤੇ ਇੰਨੀ ਪੜ੍ਹਾਈ ਕਰਕੇ ਘਰੇ ਥੋੜ੍ਹਾ ਬਹਿਣਾ ਹੈ, ਤੇ ਮੈਂ ਕਿਹਾ ਚੱਲ ਨੌਕਰੀ ਮਿਲਣ ਦੀ ਆ ਤੇ ਲੈ ਲੈਣੀ ਆ, ਨਾਲੇ ਚਾਰ ਪੈਸੇ ਘਰ ਹੀ ਆਉਣਗੇ।
ਗੱਲ ਸੁਣ ਮੇਰੀ, ਜੇ ਤੂੰ ਇੰਨੀ ਨੌਕਰੀ ਕਰਨੀ ਆ, ਇੰਨੀ ਪੜ੍ਹਾਈ ਕੀਤੀ ਆ, ਤੇਰੇ ਮਾਂ ਪਿਓ ਨੇ ਪੜ੍ਹਾਈ ਕਰਾਈ ਤੈਨੂੰ, ਤੈਨੂੰ ਨੌਕਰੀ ਤੇ ਕਿਉਂ ਨਹੀਂ ਲਵਾਇਆ ਉਹਨਾਂ ਨੇ? ਹੈਂ, ਲਵਾ ਕੇ ਘਲਾਉਂਦੇ ਹਾਂ, ਫੇਰ ਹੀ ਵਿਆਹ ਕਰਦੇ।
ਉਹ ਮੰਮੀ, ਹੁਣ ਨੌਕਰੀ ਮਿਲਣ ਦੀ ਹੈ, ਵੈਕੈਂਸੀਆਂ ਤੇ ਹੁਣ ਨਿਕਲੀਆਂ ਤੇ ਪਹਿਲੇ ਨਹੀਂ ਸੀ ਵੈਕੈਂਸੀਆਂ।
ਨਿਕਲਦੀਆਂ ਰਹਿੰਦੀਆਂ ਵਕੈਂਸੀਆਂ, ਓਦਾਂ ਹੀ ਗੱਲਾਂ ਕਰਨੀਆਂ ਤੂੰ ਬੜੀਆਂ। ਮੁੰਡੇ ਨੂੰ ਮਗਰ ਮਗਰ ਲਾਇਆ ਤੂੰ, ਭੋਲਾ ਹੈਗਾ ਵਾ ਉਹ, ਉਹਨੂੰ ਜਿੱਦਾਂ ਆਨੀ ਆ ਤੇ ਓਦਾਂ ਹੀ ਉਹ ਕਰੀ ਜਾਂਦਾ ਵਾ। ਡਰ ਗਮ ਹੈ ਨਹੀਂ ਕਿਸੇ ਦਾ ਤੁਹਾਨੂੰ।
ਮੈਂ ਤਾਂ ਮੰਮੀ ਬਸ ਇਹੀ ਕਿਹਾ ਸੀ ਕਿ ਮੰਮੀ ਨਾਲ ਗੱਲ ਕਰ ਲਓ, ਚਲੋ ਵੱਡਿਆਂ ਨੂੰ ਪੁੱਛਣਾ ਚਾਹੀਦਾ ਨਾ। ਮੈਂ ਤਾਂ ਇਸੇ ਕਰਕੇ ਉਹਨਾਂ ਨੂੰ ਕਿਹਾ ਸੀ ਕਿ ਮੰਮੀ ਨਾਲ ਗੱਲ ਕਰਕੇ ਆਓ ਤੁਸੀਂ।
ਜੇ ਤੇ ਤੂੰ ਕਰਦੀ ਆਉਂਦੀ ਹੁੰਦੀ ਨਾ ਪਿੱਛੋਂ ਨੌਕਰੀ, ਤੇ ਫਿਰ ਤੇ ਤੈਨੂੰ ਅਸੀਂ ਵੀ ਇੱਥੇ ਲਵਾ ਦਿੰਦੇ। ਜਦੋਂ ਤੂੰ ਉੱਥੇ ਨਹੀਂ ਕੀਤੀ ਤੇ ਹੁਣ ਇੱਥੇ ਤੈਨੂੰ ਆਣ ਕੇ ਨੌਕਰੀ ਦਾ ਚੇਤਾ ਆ ਗਿਆ ਵੀ ਘਰ ਦਾ ਕੰਮ ਨਾ ਕਰਨਾ ਪਏ।
ਮੰਮੀ, ਕੰਮ ਦੀ ਥੋੜ੍ਹਾ ਗੱਲ ਹੈ, ਦੱਸ ਪੈਸੇ ਤੇ ਘਰੇ ਹੀ ਆਣੇ ਆ, ਤੁਸੀਂ ਤੇ ਐਵੇਂ ਗੱਲ ਨੂੰ ਵਧਾਈ ਜਾਂਦੇ।
ਕਿੰਨੇ ਕੁ ਪੈਸੇ ਆ ਜਾਣੇ ਆ ਇਹ ਪ੍ਰਾਈਵੇਟ ਸਕੂਲਾਂ 'ਚ? ਕਿੰਨੇ ਕੁ ਪੈਸੇ ਦੇਣ ਡਏ ਆ? 4000 ਨਹੀਂ ਤੇ 5 ਦੇ ਦੇਣਗੇ, ਕੀ ਬਣਦਾ ਉਹਦੇ ਨਾਲ? ਤੇ ਤੇਰਾ ਆਪਣਾ ਹੀ ਨਹੀਂ ਸ਼ੌਂਕ ਮੌਂਕ ਪੂਰਾ ਹੋਣਾ। ਹੁਣ ਅਸੀਂ 2-4 ਹਜ਼ਾਰ ਪਿੱਛੇ ਤੈਨੂੰ ਸਕੂਲੇ ਲਵਾ ਦਈਏ, ਲੋਕਾਂ ਦੀਆਂ ਗੱਲਾਂ ਸੁਣਨੀਆਂ ਨੇ? ਰੱਬ ਨੇ ਸਭ ਕੁਝ ਕਰ ਦਿੱਤਾ, ਕਿਹੜੀ ਚੀਜ਼ ਦੀ ਘਾਟ ਆ? ਆਪਣੇ ਘਰ ਕੰਮ ਕਰੋ, ਆਪਣੇ ਘਰ ਰਹੋ ਅਰਮਾਨ ਨਾਲ। 2-4 ਹਜ਼ਾਰ ਦੀ ਕਿਹੜੀ ਗੱਲ ਹੁੰਦੀ ਆ?
ਉਹ ਮੰਮੀ, ਗੱਲ ਪੈਸਿਆਂ ਦੀ ਵੀ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਪੜ੍ਹਾਈ ਇੰਨੀ ਕੀਤੀ ਹੈ ਤੇ ਘਰ ਬਹਿ ਕੇ ਕੀ ਉਹ ਵੇਸਟ ਹੀ ਆ ਫਿਰ।
ਲੈ ਪੜ੍ਹਾਈ ਕੀਤੀ ਆ ਤੇ ਫਿਰ ਵੇਸਟ ਵਾ, ਤੇ ਫਿਰ ਤੂੰ ਪਹਿਲਾਂ ਉੱਥੇ ਨੌਕਰੀ ਤੇ ਲੱਗ ਜਾਣਾ ਸੀ ਪੇਕੇ।
ਅਸੀਂ ਇੱਥੇ ਨਹੀਂ ਨੌਕਰੀ ਤੇ ਲਵਾਉਣਾ। ਅਸੀਂ ਲੋਕਾਂ ਦੀਆਂ ਗੱਲਾਂ ਨਹੀਂ ਸੁਣਨੀਆਂ ਵੀ 2-4 ਹਜ਼ਾਰ ਪਿੱਛੇ ਨੂੰਹ ਘਰੋਂ ਕੱਢੀ ਆ। ਅਸੀਂ ਗੱਲਾਂ ਐਵੇਂ ਸੁਣੀਆਂ ਲੋਕਾਂ ਦੀਆਂ? ਤੇ ਮਨ ਘਰ ਬਹੁ।
ਮੰਮੀ, ਲੋਕੀ ਤੇ ਬੋਲਦੇ ਆ, ਲੋਕਾਂ ਦੇ ਮੂੰਹ ਥੋੜਾ ਫੜੇ ਜਾਣੇ ਆ। ਲੋਕੀ ਬੜੀਆਂ ਗੱਲਾਂ ਕਰਦੇ, ਜੇ ਲੋਕਾਂ ਦੀ ਸੁਣਾਂਗੇ ਨਾ ਫਿਰ ਘਰ ਦੇ ਕੰਮ ਨਹੀਂ ਹੋਣੇ।
ਇਹ ਕਾਹਦਾ ਘਰ ਦਾ ਕੰਮ ਹੈ? 2-4 ਹਜ਼ਾਰ ਪਿੱਛੇ ਤੁਰੀ ਫਿਰਨਾ ਸਕੂਲਾਂ 'ਚ, ਸਵੇਰ ਤੋਂ ਜਾਣਾ ਤੇ ਸ਼ਾਮਾਂ ਨੂੰ ਘਰ ਆਉਣਾ ਹੈਂ। ਸਵੇਰੇ ਨਹੀਂ ਰੋਟੀ ਪਾਣੀ ਬਣਨਾ, ਰਾਤ ਨੂੰ ਨਹੀਂ ਬਣਨਾ, ਕੀ ਨਹੀਂ ਚਾਹੀਦਾ ਹੈਂ? ਤੂੰ ਤੇ ਮਨ ਪਾ ਪਾ ਕੇ ਕੱਪੜੇ ਤੇ ਤੁਰ ਪਿਆ ਕਰਨਾ ਵਾ। ਉਹ ਵਿਚਾਰੀ ਕੱਲੀ ਨੇ, ਉਹਨੇ ਅੱਗੇ ਕੰਮ ਥੋੜਾ ਕੀਤਾ ਵਾ, ਥੋੜਾ ਬਹੁਤਾ ਤੂੰ ਉਹਦੇ ਨਾਲ ਹੱਥ ਵਟਾ ਵਿਚਾਰੀ ਨਾਲ। ਜਿੱਦਣ ਦੀ ਆਈ ਆ ਤੂੰ, ਪਹਿਲਾਂ ਮੈਨੂੰ ਇਹ ਗੱਲ ਦੱਸ, ਕਦੀ ਮੇਰਾ ਕੋਈ ਲੀੜਾ ਧੋਤਾ ਕਿ ਲਿਆ ਮੰਮੀ ਮੈਂ ਤੇਰਾ ਸੂਟ ਧੋ ਦਾਂ, ਨਹਾ ਲਓ ਤੁਸੀਂ, ਲਾ ਦੋ ਮੈਂ ਧੋਨੀ ਆ, ਕਦੀ ਕਿਹਾ ਵਾ? ਤੇ ਉਹਨੂੰ ਵਿਚਾਰੀ ਨੇ, ਉਹਨੇ ਸਾਰਿਆਂ ਦੇ ਕੱਪੜੇ ਧੋਣੇ, ਉਹਨੇ ਸਾਰਿਆਂ ਨੂੰ ਰੋਟੀ ਪਕਾ ਕੇ ਦੇਣੀ, ਸਾਰਾ ਹੀ ਕੰਮ ਉਹਨੇ ਕਰਨਾ। ਹੁਣ ਤੇ ਵਿਚਾਰੀ ਨੇ ਕਦੀ ਮੈਨੂੰ ਮੰਜੀ ਤੇ ਬੈਠੀ ਨੂੰ ਫੜਾਉਂਦੀ ਚੀਜ਼, ਉਹਨੇ ਤੇ ਕਦੀ ਮੈਨੂੰ ਆਖਿਆ ਨੀ ਵੀ ਮੰਮੀ ਆਣ ਕੇ ਚੌਂਕੇ 'ਚ ਰੋਟੀ ਲੈ ਜਾ, ਤੇ ਤੂੰ ਕਿਤੇ ਮੈਨੂੰ ਪੁੱਛੀ ਨੀ। ਗੱਲਾਂ ਤੂੰ ਕਾਹਦੀਆਂ ਕਰਨੀ ਆ? ਗੱਲਾਂ ਨਾਲ ਵੱਡੀ ਬਣਦੀ ਫਿਰਦੀ ਆ।
ਉਹ ਮੰਮੀ ਬਸ, ਕੋਈ ਗੱਲ ਨਹੀਂ ਮੰਮੀ, ਜੇ ਤੁਸੀਂ ਨਹੀਂ ਨੌਕਰੀ ਕਰਨ ਦੇਣੀ ਕੋਈ ਗੱਲ ਨਹੀਂ, ਐਵੇਂ ਗੱਲਾਂ ਨਾ ਵਧਾਈ ਜਾਓ। ਕੋਈ ਗੱਲ ਨਹੀਂ, ਮੈਂ ਰੋਟੀ ਪਾ ਕੇ ਲਿਆ ਦਿੰਨੀ ਆ।
ਕੋਈ ਨੀ, ਖਾ ਲਾਂਗੀ ਰੋਟੀ ਮੈਂ। ਅੱਜ ਤੈਨੂੰ ਰੋਟੀ ਦਾ ਚੇਤਾ ਆ ਗਿਆ, ਮੈਂ ਰੋਟੀ ਪਾ ਕੇ ਲਿਆ ਦਿੰਦੀ। ਉਦਣ ਦਾ ਤੇ ਕਿਤੇ ਜਿਉਂ ਆਈ ਆ, ਪੁੱਛਿਆ ਨੀ ਕਦੀ ਵੀ ਮੰਮੀ ਤੂੰ ਰੋਟੀ ਖਾਣੀ ਆ ਜਾਂ ਮੰਮੀ ਤੈਨੂੰ ਮੈਂ ਚਾਹ ਬਣਾ ਕੇ ਦਵਾਂ। ਨਾ, ਪਤਾ ਹੀ ਕੋਈ ਨੀ। ਆਪਣੀਆਂ ਰੰਗ ਰਲੀਆਂ 'ਚ ਰਹਿੰਦੀ ਆ, ਬਸ ਅੰਦਰ ਵੜੀ ਰਹਿੰਦੀ ਆ, ਗੱਲਾਂ ਕਰਦੀ ਰਹਿੰਦੀ ਆ, ਕਦੀ ਫੋਨ ਤੇ ਲੱਗ ਗਈ, ਕਦੀ ਕੁਛ ਕਰ ਲਿਆ। ਗੱਲਾਂ ਨੀ, ਰੋਟੀ ਖਵਾ ਲੈਣੀ ਇਹਨੇ।
ਇੱਕ ਨਾ ਮਾਤਾ ਨਾਲ ਗੱਲ ਕਰਨ ਜਾਓ ਨਾ ਤੇ ਮਾਤਾ ਨਾ ਗੱਲਾਂ ਬੜੀਆਂ ਬਣਾਉਂਦੀ। ਕੋਈ ਨਾ ਮੰਮੀ, ਤੂੰ ਨੌਕਰੀ ਦਾ ਮਨਾ ਕੀਤਾ ਨਾ, ਨੌਕਰੀ ਤੇ ਤੈਨੂੰ ਮੈਂ ਕਰਕੇ ਦੱਸੂਗੀ। ਮੈਂ ਵੀ ਦੇਖਦੀ ਆ ਕਿਵੇਂ ਰੋਕਦੇ ਤੁਸੀਂ।
ਸੋਨੇ ਬੈਠਾ ਪੁੱਤ?
ਆ ਜਾਓ ਬੀਜੀ, ਆ ਜਾਓ।
ਆਈ ਪੁੱਤ, ਮੈਂ ਤੇਰੇ ਵੱਲ ਹੀ ਆਈ ਹਾਂ।
ਹਾਂਜੀ।
ਮੈਂ ਆਖਿਆ ਵੀ ਉਹ ਪੈਲੀ ਜਿਹੜੀ ਆਂਦਾ ਮਿਲਦੀ ਆ, ਉਹਦਾ ਹੁਣ ਕਿੱਦਾਂ ਵਾ, ਵੀ ਵਿਕ ਗਈ ਆ ਕਿ ਜਾਂ ਲੈਣੀ ਆ ਜਾਂ ਕੀ ਸਲਾਹ ਵਾ ਤੇਰੀ?
ਬੀਜੀ, ਪੈਲੀ ਕੀ ਲੈਣੀ ਆ?
ਹੂੰ।
ਤੁਹਾਨੂੰ ਆਪਣੇ ਘਰ ਦੇ ਮਾਹੌਲ ਦਾ ਸਾਰਾ ਹੀ ਪਤਾ ਵਾ ਕਿ ਕੀ ਬਣ ਡਿਆ।
ਉਹ ਤਾਂ ਗੱਲ ਤੇਰੀ ਠੀਕ ਆ, ਉਹ ਤੇ ਲੱਭਣ ਡਿਆ।
ਉਹ ਅੱਗੇ ਮੈਂ ਬਾਹਰ ਦਾ ਉਤਲਾ ਉਤਲਾ ਕੰਮ ਕਰੀ ਜਾਂਦਾ ਸੀ, ਉਹ ਘਰ ਦਾ ਕਰੀ ਜਾਂਦਾ ਸੀ ਤੇ ਮੈਨੂੰ ਪਰਵਾਹ ਕੋਈ ਨਹੀਂ।
ਆਹ ਹੂੰ।
ਹੁਣ ਉਹਨੇ ਇਹੋ ਜਿਹਾ ਜਗੜ ਬੰਦ ਮਾਰੇ ਆ ਉਹਨੂੰ ਤੇ ਨਿਕਲ ਨਹੀਂ ਦਿੰਦੀ ਉਹ।
ਇਹ ਗੱਲ ਤੇਰੀ
ਨਾ ਉਹ ਕਦੀ ਬੰਬੀ ਤੇ ਗਿਆ, ਨਾ ਉਹਦੇ ਕੋਈ ਰਾਹ ਲਵੇਂਦਾ ਵਾ।
ਹੂੰ।
ਸਾਰੇ ਕੰਮ ਕਰਨੇ ਮੈਨੂੰ ਪੈਣ ਡੇ ਆ, ਬਾਹਰ ਦੇ ਵੀ ਤੇ ਅੰਦਰ ਦੇ ਵੀ। ਤੇ ਹੁਣ ਤੁਸੀਂ ਦੱਸੋ ਵੀ ਪੈਲੀ ਲੈ ਕੇ ਕੀ ਕਰਾਂਗੇ? ਨਾਲੇ ਆਹ ਵੇਖੋ ਕੀ ਆਫਤ ਆਈ ਆ।
ਆਹ ਇਹ ਤੇ ਬਹੁਤ ਜ਼ਿਆਦਾ।
ਲੋਕਾਂ ਦਾ ਘਰ ਬਾਰ ਰੁੜ ਗਏ ਆ, ਪੈਲੀਆਂ ਰੁੜ ਗਈਆਂ, ਝੋਨੇ ਮਾਰੇ ਗਏ। ਮੰਨ ਲਓ ਹੁਣ ਅਸੀਂ 30 ਲੱਖ ਦਾ ਕਿੱਲਾ ਲੈਨੇ ਆ ਤੇ ਮੁੜ ਕੇ ਪੂਰੇ ਕਿੱਦਾਂ ਕਰਨੇ ਆ? ਉਹ ਤਾਂ ਸਾਰੀ ਉਮਰ ਵੀ ਨਹੀਂ ਮੇਰੇ ਕੋਲ ਪੂਰੇ ਹੋਣੇ 30 ਲੱਖ ਰੁਪਈਆ।
ਬਿਲਕੁਲ ਠੀਕ ਆ। ਇਹ ਗੱਲ ਤੇਰੀ ਸੱਚੀ ਆ, ਜਿੱਦਾਂ ਦਾ ਸਮਾਂ ਹੁਣ ਆਇਆ ਵਾ ਤੇ ਪੈਲੀਆਂ ਚੋਂ ਨਿਕਲਣਾ ਵੀ ਕੀ ਆ ਤੇ ਕੱਢਣਾ ਵੀ ਕੀ ਆ ਇਸ ਗੱਲ।
ਨਾਲੇ ਵੀ ਜਿਹੜਾ ਬੰਦਾ ਨਿਰਾ ਸਾਡੇ ਨੂੰ ਵਾਹੀ ਆ ਨਾ, ਉਹ ਤੇ ਕਿਤੇ ਕਾਮਯਾਬ ਨਹੀਂ ਹੋ ਸਕਦਾ।
ਹਾਂ।
ਜਾਂ ਤੇ ਕਿਤੇ ਨੌਕਰੀ ਪੇਸ਼ਾ ਹੋਏ ਨਾਲ ਤੇ ਫੇਰ ਧੂਪ ਨਿਕਲਦੀ ਜਾਂਦੀ ਆ।
ਇਹ ਗੱਲ ਤੇ ਹੈਗੀ ਆ। ਚਲੋ ਏਦਾਂ ਕਰਨੇ ਆ ਫਿਰ, ਖਸਮਾਂ ਨੂੰ ਖਾਏ ਪੈਲੀ, ਰਹਿਣ ਦੇ ਪੈਲੀ। ਨਾਲੇ ਜਦੋਂ ਨਾਲ ਹੱਥ ਹੀ ਨਹੀਂ ਕਿਸੇ ਨੇ ਵਟਾਉਣਾ ਤੇ ਪੁੱਤ ਤੇਰੇ ਸਿਰ ਤੇ ਇਕੱਲੇ ਦੇ ਤੇ ਬੋਝ ਪੈਣਾ ਫਿਰ, ਤੇ ਹਿੱਸੇਦਾਰ ਸਾਰੇ ਬਣਨੇ ਆ।
ਹਿੱਸੇਦਾਰ ਤੇ ਬੀਜੀ ਤੁਹਾਨੂੰ ਵੀ ਪਤਾ ਵੀ ਫਿਰ ਉਹਨਾਂ ਬਰਾਬਰ ਦੇ ਹੀ ਬਣਨਾ ਵਾ।
ਹੈਨਾ? ਆਹ ਬਰਾਬਰ ਦੇ ਬਣਨਾ, ਤੇ ਜਦੋਂ ਕੰਮ ਹੀ ਨਹੀਂ ਨਾਲ ਕਰਾਉਣਾ ਤੇ ਕਮਾਈ ਨਾ ਕੀਤੀ ਤੇ ਪੈਸੇ ਆਉਣੇ ਕਿੱਥੋਂ ਨੇ ਤੇ ਲਾਉਣੇ ਕਿਸ ਤਰ੍ਹਾਂ ਨੇ? ਤੇ ਤੂੰ ਫਿਰ ਇਹ ਆ ਛੱਡ ਪਰਾਂ ਖਹਿੜਾ ਇਸ ਗੱਲ ਦਾ। ਤੇ ਫਿਰ ਮੇਰਾ ਤੇ ਇਰਾਦਾ ਵਾ ਫਿਰ ਉਹ ਕੁੜੀ ਨੂੰ ਦਾਜ ਦੇਣ ਵਾਲਾ ਵਾ ਨਵ ਨੂੰ, ਤੇ ਉਹਨੂੰ ਸਮਾਨ ਸਮੂਨ ਫਿਰ ਦੇ ਦੋ, ਜਿਹੜੇ ਪੈਸੇ ਹੈਗੇ ਨੇ ਥੋੜੇ ਬਹੁਤੇ, ਘਰ ਵੀ ਵਰਤੇ ਹੀ ਜਾਣੇ ਆ।
ਅੱਛਾ। ਚੱਲ ਇਦਾਂ ਹੀ ਕਰ ਲੈਂਦੇ ਆ।
ਹੈਨਾ?
ਓਏ ਆਹੋ, ਉਹਦੀ ਵੀ ਸੱਸ ਦੀ ਕਿਹੜੀ ਜ਼ਬਾਨ ਆਪਣੀ ਆ।
ਆਹੋ।
ਉਹ ਵੀ ਬੋਲਣ ਲੱਗੀ ਵੇਂਦੀ ਕੱਖ ਨਹੀਂ ਵੀ ਤੇਰਾ ਆਇਆ ਕੱਖ ਨਹੀਂ ਆਊ ਫਲਾਣਾ।
ਕੀ ਲੈ ਕੇ ਆਈ ਆ, ਆਹੋ ਕਰਦੀ ਆ ਗੱਲਾਂ ਬੜੀਆਂ, ਦੱਸਿਆ ਸੀ ਕੁੜੀ ਨੇ।
ਚੱਲ ਹਾਂ, ਭਾਰਾ ਜਿਹੜਾ ਵਾ ਨਾ ਸਿਰ ਤੇ ਇਹ ਲਾਹ ਲੈਂਦੇ ਆ ਫਿਰ, ਹੋਰ ਕੀ ਕਰਨਾ ਵਾ।
ਇਹੋ ਹੀ ਲਾ ਲਾ ਤੂੰ ਤੇ ਏਦਾਂ ਕਰ ਵੀ ਪੈਲੀ ਪੂਲੀ ਰਹਿਣ ਦੇ, ਠੀਕ ਆ? ਇਹੋ ਕੰਮ ਕਰ ਲਾ, ਇਹ ਦਿੱਤਾ ਜਾਊਗਾ।
ਮੈਂ ਤਾਂ ਤੁਹਾਨੂੰ ਸਾਰੀ ਗੱਲ ਦੱਸਤੀ ਆ ਕਿ ਜਿਹੜੇ ਬੰਦੇ ਨੇ ਘਰੋਂ ਨਹੀਂ ਨਿਕਲਣਾ ਤੇ ਬਾਹਰ ਫਸਲ ਨੇ ਆਪਣੇ ਆਪ ਤੇ ਹੋਣਾ ਨਹੀਂ ਆ, ਉੱਥੇ ਜਾਵਾਂਗੇ ਤੇ ਹੋਊਗੀ ਵਿਚਾਰੀ।
ਨਹੀਂ ਪੁੱਤ, ਫਸਲ ਦੇ ਤੇ ਜਿੰਨਾ ਚਿਰ ਵਿੱਚ ਵੜੇ ਨਾ ਰਹੀਏ ਓਨਾ ਚਿਰ ਫਸਲ ਹੁੰਦੀ ਆ। ਪੈਲੀ ਵੱਲ ਤੇ ਤੁਰਿਆ ਰਿਹਾ ਬੰਦਾ ਤੇ ਫੇਰ ਹੀ ਵੇਖਣਾ ਪੈਂਦਾ ਪੈਲੀ ਵੱਲ ਵੀ ਕੀ ਹੋਇਆ, ਕੀ ਹਿਸਾਬ ਕਿਤਾਬ ਆ। ਜਦੋਂ ਵੇਖਣਾ ਹੀ ਨਹੀਂ, ਉਹਨੇ ਜਾਣਾ ਹੀ ਨਹੀਂ, ਤੇ ਕੱਲਾ ਤੂੰ ਕੀ ਕਰੇਂਗਾ? ਜਿੰਨਾ ਕੁ ਹੁੰਦਾ ਕਰੀ ਜਾ, ਫਿਰ ਕੀ ਕਰਨਾ ਵੇਖੀ ਜਾਊਗੀ। ਹਾਂ
ਮੈਂ ਕਹਿੰਦਾ ਅੱਗੇ ਮੈਂ ਕਿਤੇ ਜਾਣਾ ਨਾ ਤੇ ਮੈਨੂੰ ਆਖਣਾ ਵੀ ਵੀਰ ਜੀ ਤੁਸੀਂ ਨਾ ਘਰ ਦੀ ਪਰਵਾਹ ਨਾ ਕਰਿਓ ਵੀ ਘਰ ਦਾ ਸਾਰਾ ਕੰਮ ਮੈਂ ਸਾਂਭੀ ਜਾਊਂਗਾ।
ਆਹੋ।
ਹੁਣ ਵੇਖ ਲਾ ਨੇ ਕਦੇ ਮੈਨੂੰ ਪੁੱਛਿਆ ਹੀ ਨਹੀਂ ਵੀ ਵੀਰ ਜੀ ਤੁਸੀਂ ਕਿੱਥੇ ਚਲੇ ਜੇ ਕਿੱਥੇ ਨਹੀਂ ਚੱਲੇ। ਲਾਗੋਂ ਜੇ ਮੀਣਾ ਜਾਂ ਏਦਾਂ ਨੀਵੀਂ ਜੀ ਪਾ ਕੇ ਲੰਘ ਜਾਂਦਾ, ਮੈਂ ਕਵਾਲਾਂ ਤੇ ਬੋਲ ਪੈਣਾ ਵਾ, ਨਹੀਂ ਤੇ ਏਦਾਂ ਲੰਘ ਜਾਣਾ ਉਹਨੇ।
ਪਤਾ ਨਹੀਂ ਉਹਨੇ ਤੇ ਆਈ ਹੈ ਜਦੋਂ ਦੀ, ਕੀ ਚੁਰਲੂ ਫੇਰ ਦਿੱਤਾ ਉਹਦੇ ਤੇ, ਉਹਨੂੰ ਤੇ ਉਹਨੇ ਪਾਗਲ ਹੀ ਕਰ ਛੱਡਿਆ ਵਾ। ਜੋ ਉਹ ਕਹਿੰਦੀ ਉਹੋ ਹੀ ਕਰਦਾ, ਬਾਕੀ ਟੱਬਰ ਨੂੰ ਕਿਸੇ ਨੂੰ ਪੁੱਛਣਾ ਹੀ ਨਹੀਂ ਵੀ ਕੀ ਕਰਨਾ ਕੀ ਨਹੀਂ ਕਰਨਾ। ਸੌ ਸਲਾਹ ਹੁੰਦੀ ਭਰਾਵਾਂ ਭਰਾਵਾਂ ਦੀ, ਇਹ ਥੋੜੀ ਗੱਲ ਵਾ।
ਅੱਗੇ ਅਸੀਂ ਇਕੱਠੇ ਬਹਿ ਕੇ ਰੋਟੀ ਖਾਣੀ, ਕਿੰਨਾ ਕਿੱਦਾਂ ਗੱਲਾਂ ਬਾਤਾਂ ਮਾਰਦੇ ਰਹੇ ਆ।
ਆਹ ਹਾਂ ਤੇ ਹੋਰ ਕੀ।
ਹੁਣ ਭੂਆ ਜਾਂ ਕੁੰਦਾ ਹੀ ਨਹੀਂ ਵੀ ਮੈਂ ਕਈ ਵਾਰੀ ਪੁੱਛਿਆ ਰੋਟੀ ਖਾ ਲਈ ਆ, ਚੁੱਪ ਕਰਕੇ ਹੱਸ ਕੇ ਤੇ ਗਾਂਹ ਜਾਂਦਾ।
ਹਾਂ ਲੈ ਆ ਕੋਈ ਗੱਲ ਕਰਨ ਵਾਲੀ ਆ? ਉਹੀ ਭਰਾ ਵਾ ਜਿਹਦੇ ਲਾਗੇ ਬਹਿੰਦਾ ਸੀ ਤੇ ਖਾਂਦਾ ਸੀ ਤੇ ਗੱਲਾਂ ਕਰਦਾ ਸੀ, ਤੇ ਅੱਜ ਇਹਨੂੰ
ਨਹੀਂ ਉਹਨੇ ਬੋਲਣਾ ਵੀ ਵੀਰ ਜੀ ਮੈਂ ਰੋਟੀ ਖਾ ਲਈ ਆ ਕਿ ਨਹੀਂ ਖਾ ਲਈ।
ਹੁਣ
ਪਤਾ ਨਹੀਂ ਉਹਨੂੰ ਕੀ ਇਹੋ ਜਿਹਾ ਮੰਤਰ ਮਾਰਤਾ, ਉਹਨੂੰ ਘਰ ਛਡਾਈ ਦਿੱਤਾ ਤੇ।
ਕੀ ਪਤਾ ਉਹ ਬੁੱਢੀ ਨੇ, ਜਨਾਨੀ ਨੇ ਕੀ ਉਹਦੀ ਮੱਤ ਮਾਰ ਛੱਡੀ, ਮੈਨੂੰ ਤੇ ਆਪ ਨੀ ਸਮਝ ਲੱਗਦੀ। ਨਹੀਂ ਤੇ ਅੱਗੇ ਏਦਾਂ ਦਾ ਤੇ ਨਹੀਂ ਬਿਲਕੁਲ ਹੀ ਜਿੱਦਾਂ ਦਾ ਉਹਨੂੰ ਕਰ ਛੱਡਿਆ ਵਾ।
ਉਹ ਚਲੋ ਛੱਡੋ ਠਾਂ ਬੀਜੀ, ਤੁਸੀਂ ਪ੍ਰਸ਼ਾਦਾ ਛਕਿਆ ਕਿ ਨਹੀਂ?
ਹਾਂ ਛਕ ਲਿਆ ਪ੍ਰਸ਼ਾਦਾ ਤੇ।
ਹਾਂ।
ਇਹੋ ਹੀ ਗੱਲ ਮੈਂ ਫਿਰ ਤੈਨੂੰ ਪੁੱਛਣੀ ਸੀ। ਚਲੋ ਠੀਕ ਆ ਫਿਰ, ਉਹ ਸਮਾਨ ਜਿਹੜਾ ਲੈਣ ਵਾ ਲੈ ਕੇ ਤੇ
ਓਏ ਆ ਪੈਲੀ ਦੀ ਗੱਲ ਬੀਜੀ ਤੁਸੀਂ ਛੱਡੋ ਵੀ ਲੈਣੀ ਆ ਕਿ ਨਹੀਂ ਲੈਣੀ, ਤੇ ਆਹ ਜਿਹੜਾ ਕੰਮ ਆ ਨਾ ਕੁੜੀ ਵਾਲਾ ਦਾਜ ਦਾ, ਇਹ ਕਰ ਦਿੰਦੇ ਆ।
ਹਾਂ ਇਹ ਕਰ ਦੋ ਫਿਰ, ਠੀਕ ਆ ਗੱਲ।
ਹਾਂ, ਚਲੋ ਤੁਸੀਂ ਬੈਠੋ, ਮੈਂ ਵੀ ਰੋਟੀ ਪਾਣੀ ਖਾ ਲਾਂ, ਮੈਂ ਸਵੇਰ ਦਾ ਭੁੱਖਾ ਵਾਂ।
ਚਲੋ ਹਾਂ ਖਾ ਲਾ ਖਾ ਲਾ ਫਿਰ ਪੁੱਤ, ਬਾਹਰ ਜੋ ਗਿਆ ਪੈਲੀ ਵੱਲ ਤੇ ਰੋਟੀ ਕਿਸ ਤਰ੍ਹਾਂ ਆਣ ਕੇ ਹੀ ਖਾਣੀ ਸੀ।
ਹਾਂਜੀ ਹਾਂਜੀ, ਠੀਕ ਠਾਕ ਵਧੀਆ ਸਭ। ਆਉਣਾ ਆਉਣਾ ਭੈਣ ਜੀ ਕੀ ਸੀ, ਤੁਸੀਂ ਫੇਰਾ ਮਾਰ ਜਾਂਦੇ ਹੋ। ਨਹੀਂ ਕੋਈ ਗੱਲ ਨਹੀਂ, ਆਉਂਗੀ। ਆਹੋ, ਕੰਮ ਕਰ ਲੈਂਦੀ ਦਰਾਣੀ ਬੜਾ।
ਕੰਮ ਕੁੰਮ ਨੀ ਉਹਨੂੰ ਕੋਈ ਕਰਨਾ ਆਉਂਦਾ, ਐਵੇਂ ਹੀ ਆ। ਉਹ ਸਗੋਂ ਮੇਰੇ ਸਿਰ ਤੇ ਬੋਝ ਪੈ ਗਿਆ। ਅੱਗੇ ਤਾਂ ਆਪਣੇ ਫਿਕਰ ਨਾ ਕਰ ਲਈਦਾ ਸੀ ਵੀ ਮੈਨੂੰ ਕਰਨਾ ਪੈਣਾ। ਆਹੋ, 7 ਵਜੇ ਤੇ ਸੁੱਤੀ ਉੱਠਦੀ ਆ, ਉਹ ਵੀ ਆਵਾਜ਼ ਦਓ ਤੇ ਫੇਰ ਉੱਠ ਕੇ ਲਿੰਬਾ ਪੋਚੀ ਮਸਾਂ ਹੁੰਦੀ ਆ। ਘਰ ਦੇ ਕੰਮਾਂ ਦਾ ਤਾਂ ਉਹਦਾ ਧਿਆਨ ਹੀ ਹੈ ਨੀਗਾ। ਨਾ ਕੋਈ ਸਬਜ਼ੀ ਬਣਾਉਣੀ ਆਉਂਦੀ, ਨਾ ਕੋਈ ਰੋਟੀ ਬਣਾਉਣੀ ਆਉਂਦੀ ਆ। ਆ ਹੋਰ ਕੀ ਆ। ਪਿੰਡੋਂ ਵੀ ਅੱਗੇ ਆਉਣ ਡਿਆ ਸੀ ਫੋਨ ਵੀਰ ਹੁਣਾਂ ਦਾ ਵੀ ਆਈ ਨੀ, ਤੇ ਮੈਂ ਕਿਹਾ ਆਉਣਾ ਆਣਾ ਕੀ ਆ, ਮੇਰੀ ਨਨਾਣ ਆਈ ਸੀ ਤਾਂ ਕਰਕੇ। ਮੈਂ ਕਿਹਾ ਅਗਲੀ ਕਹੂਗੀ ਮੈਂ ਆਈ ਆ ਤੇ ਇਹ ਚਲ ਗਈ ਆ। ਨਹੀਂ, ਚਲ ਜਾਣਾ ਉਹਨੇ ਇੱਕ ਦੋ ਦਿਨ ਤੱਕ। ਮਾਰੂੰਗੀ ਫੇਰਾ, ਫਿਰ ਆਪਣੀ ਤੇ ਪਕਾ ਕੇ ਖਾਣਗੇ ਹੀ। ਹੁਣ ਮੈਂ ਠੇਕਾ ਥੋੜਾ ਲਿਆ ਵਾ। ਨਹੀਂ ਜਾਚ ਤੇ ਜਾ ਸਿੱਖ ਲੈ। ਆਹੋ, ਪੜ੍ਹਦੀ ਰਹੀ, ਪੜ੍ਹਦੀ ਰਹੀ, ਕੀ ਪਤਾ ਕੀ ਪੜ੍ਹਦੀ ਰਹੀ ਆ। ਉਹ ਮੰਮੀ ਤੇ ਬਥੇਰਾ ਕਹਿੰਦੇ, ਹੁਣ ਮੰਮੀ ਵਿਚਾਰੇ ਵੀ ਕੀ ਕਹਿਣ, ਜੇ ਜ਼ਿਆਦਾ ਕਹਿਣ ਫਿਰ ਘਰ ਵਿੱਚ ਕਪੱਤ ਪੈਂਦਾ ਵਾ। ਨਵ ਨੇ ਤਾਂ ਚੰਗੀ ਲਾਈ 2-4 ਦਿਨ ਕਲਾਸ ਉਹਦੀ, ਚੰਗੀ ਮੱਤ ਦਿੱਤੀ, ਠੰਡੀ ਕੀਤੀ। ਆਹੋ, ਪਰ ਉਹ ਵੀ ਵਿਚਾਰੀ ਬਗਾਨੇ ਘਰੋਂ ਆਈ, ਘੜੀ ਘੜੀ ਕੀ ਕਵੇ, ਆਪ ਨੂੰ ਬੰਦੇ ਨੂੰ ਸ਼ਰਮ ਚਾਹੀਦੀ ਹੈ ਵੀ ਚੱਲ ਆਈ ਆ, ਚਾਹ ਪਾਣੀ ਬਣਾ ਕੇ ਦੇਵਾਂ, ਰੋਟੀ ਪਾਣੀ ਬਣਾ ਕੇ ਦੇਵਾਂ। ਨਾ ਨਾ ਘੜੀ ਲਾਗੇ ਬਹਿਣਾ ਵਾ, ਨਾ ਰੋਟੀ ਪਾਣੀ ਬਣਾਉਣਾ ਵਾ। ਕੋਈ ਗੱਲ ਨੀ, ਮੈਂ ਮਾਰੂੰਗੀ ਫੇਰਾ, ਤੁਸੀਂ ਵੀ ਆਇਓ। ਹਾਂ, ਉਹ ਚੰਗਾ ਬਾਬਾ, ਮੈਂ ਹੀ ਆ ਜਾਊਂਗੀ। ਆਹੋ, ਕੋਈ ਨੀ, ਕਰ ਦੂੰਗੀ ਫੋਨ ਤੇ ਆ ਜਾਊਂਗੀ ਮੈਂ। ਕਰਨ ਦਾ ਆਇਆ ਫੋਨ, ਆਉਣਾ ਉਹਨੇ ਇੱਕ ਦੋ ਦਿਨ ਤੱਕ। ਕੋਈ ਨੀ, ਫਿਰ ਮਾਂ ਪੁੱਤ ਇਕੱਠੇ ਹੀ ਆ ਜਾਂਗੇ। ਹਾਂਜੀ ਹਾਂਜੀ, ਹਾਂ, ਚਲੋ ਠੀਕ ਆ ਭੈਣ ਜੀ, ਸਤਿ ਸ਼੍ਰੀ ਅਕਾਲ। ਤੁਹਾਨੂੰ ਹੁਣ ਮੈਂ ਕੀ ਦੱਸਾਂ, ਸਾਰਾ ਕੰਮ ਤਾਂ ਮੈਨੂੰ ਕਰਨਾ ਪੈਣ ਡਿਆ ਵਾ। ਜੇ ਇੱਥੋਂ ਜਰੀ ਕੁ ਉਰੇ ਪਰੇ ਹੋ ਗਈ ਨਾ, ਕੁੜੀ ਨੂੰ ਰੋਟੀ ਨਹੀਂ ਮਿਲਣੀ, ਫੇਰ ਕਹਿਣਾ ਵਾ ਮੈਂ ਆਈ ਆ ਤੇ ਇਹ ਚਲ ਗਈ ਆ। ਕੋਈ ਗੱਲ ਨੀ, ਇਹਨੇ ਚਲੀ ਜਾਣਾ ਦੋਵਾਂ ਕੁ ਦਿਨਾਂ ਤੱਕ, ਫੇਰ ਚਲ ਜੂੰਗੀ।